ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਗੱਲ ਹੈਗੀ ਜੀ ਇੱਦਾਂ, ਦੀਵਾਲੀ ਦਾ ਸੀਜ਼ਨ ਆ ਰਿਹਾ ਹੈ ਜੀ ਨੇੜੇ। ਸੀਜ਼ਨ ਕਿਆ ਦੀਵਾਲੀ ਉਹ ਕਹਿ ਲਓ, ਦੀਵਾਲੀ ਦਾ ਸੀਜ਼ਨ ਕਹੋਗਾ ਵੀ ਦੀਵਾਲੀ ਆ ਰਹੀ ਹੈ ਨੇੜੇ। ਉਹਦੇ ਕਰਕੇ ਜਿਹੜਾ ਜੀ ਘਰਾਂ ਦੀ ਰੈਨੋਵੇਸ਼ਨ, ਕੋਈ ਰੰਗ ਕਰਵਾਉਂਦਾ, ਕੋਈ ਸਮਾਨ ਲਿਆਉਂਦਾ, ਕੋਈ ਕੁਛ ਕੋਈ ਕੁਛ, ਅਤੇ ਕੰਮ ਦਾ ਜ਼ੋਰ ਪੂਰਾ ਇਸ ਟਾਈਮ ਸਾਡਾ ਜਿਹੜਾ ਪੇਂਟਰ ਹੈ ਜੀ ਬਿੰਦੂ, ਉਹਦੇ ਪਰ ਕੰਮ ਦਾ ਜ਼ੋਰ ਪੂਰਾ ਪ੍ਰੈਸ਼ਰ ਪਿਆ ਵਾ। ਫੋਨ ਆਉਂਦੇ ਆ ਵੀ ਸਾਡੇ ਵਾਸਤੇ ਵੀ ਟਾਈਮ ਕੱਢ, ਸਾਡੇ ਵਾਸਤੇ ਵੀ ਟਾਈਮ ਕੱਢ, ਵੀ ਨੱਠ ਭੱਜ ਪਈ ਵੀ ਆ। ਕਈਆਂ ਨੂੰ ਜਵਾਬ ਦੇਈ ਜਾਂਦਾ ਵਿਚਾਰਾ, ਕਈਆਂ ਨੂੰ ਹਾਮੀ ਭਰੀ ਜਾਂਦਾ, ਕਈਆਂ 'ਤੇ ਐਡਵਾਂਸ 'ਚ ਸਾਈ ਫੜ ਕੇ ਵੀ ਲੈ ਕੇ ਆਇਆ ਵਾ। ਅਤੇ ਆਹ ਦੀਵਾਲੀ ਦੇ ਦਿਨਾਂ ਦੇ ਵਿੱਚ ਆ ਕੇ ਸਾਰੇ ਹੀ ਆਪਣੇ ਆਪਣੇ ਇੱਕ ਵਾਰ ਸੋਚਦੇ ਆ, ਚਾਹੇ ਨਵੇਂ ਸਾਲ ਨੂੰ ਕਰਾ ਲੈਣਾ ਰੰਗ, ਚਾਹੇ ਦੀਵਾਲੀ ਨੂੰ, ਵੀ ਤਿੰਨ ਜਾਂ ਚਾਰ ਸਾਲ ਬਾਅਦ ਇਹ ਪ੍ਰੋਸੈਸ ਸਾਰੇ ਕਰੀ ਜਾਂਦੇ ਆ ਅਤੇ ਹੋਣਾ ਵੀ ਚਾਹੀਦਾ। ਜੇ ਜਿੱਥੇ ਅਸੀਂ ਰਹਿੰਦੇ ਹਾਂ, ਜ਼ਰੂਰੀ ਹੁੰਦਾ ਵੀ ਥੋੜ੍ਹਾ ਬਹੁਤਾ ਆਪਣਾ ਉਹ ਮਹਿਲ ਮਨਾਰੇ ਵਾਹਿਗੁਰੂ ਦੀ ਕਿਰਪਾ ਨਾਲ ਸਾਫ਼ ਸੁਥਰੇ ਜਿਹੇ ਹੋ ਜਾਂਦੇ ਆ। ਅਤੇ ਕਈ ਵੀਰ ਭੈਣ ਸਾਨੂੰ ਮੈਨੂੰ ਵੀ ਇਹ ਕਮੈਂਟ ਕਰਦੇ ਵੀ ਤੁਸੀਂ ਜੈਸਮੀਨ ਦੇ ਵਿਆਹ ਨੂੰ ਨਹੀਂ ਪੇਂਟ ਕਰਾਇਆ, ਹੁਣ ਕਾਹਤੇ ਪੇਂਟ ਕਰਾਇਆ, ਜੇ ਵੋ ਫਲਾਣਾ ਢਮਕਾਣਾ। ਜੈਸਮੀਨ ਦੇ ਵਿਆਹ ਨੂੰ ਜੀ ਸਾਡੇ ਕੋਲ ਟਾਈਮ ਹੀ ਲੰਮ ਸਮ ਸੀ ਸਾਰਾ। ਇਹ ਹੁੰਦਾ ਨਾ ਜਿਵੇਂ ਘਰ ਦੇ ਵਿੱਚ ਸਾਡੀ ਮਾਤਾ ਹੁੰਦੀ, ਫਿਰ ਤਾਂ ਜੈਸਮੀਨ ਦੇ ਵਿਆਹ ਦੇ ਅਰੇਂਜਮੈਂਟ ਬਹੁਤ ਪਹਿਲਾਂ ਤੋਂ ਹੋਣੇ ਸ਼ੁਰੂ ਹੋ ਜਾਣੇ ਸੀ। ਹੈਂ, ਜਿਹੜੀਆਂ ਘਰ ਦੀਆਂ, ਚਾਹੇ ਸਾਡੀ ਦਾਦੀ ਹੁੰਦੀ ਚਾਹੇ ਸਾਡੀ ਮਾਤਾ ਹੁੰਦੀ, ਤਾਂ ਉਹ ਲੰਬੀ ਸੋਚ ਰੱਖ ਕੇ ਚੱਲਦੇ। ਸਾਡਾ ਕੰਮ ਅਸੀਂ ਵੀ ਅਸੀਂ ਜਿੱਦ ਜੈਸਮੀਨ ਦਾ ਜਿੱਦਣ ਤੋਂ ਅੰਗੇਜਮੈਂਟ ਕਰੀ, ਸਾਰਿਆਂ ਨੇ ਦੇਖੀ ਬਲੌਗ ਵੀ ਨਾਲ ਦੀ ਨਾਲ ਸਮਾਨ ਖਰੀਦਦੇ ਗਏ। ਸਿਰ ਖੁਰਚਣ ਦਾ ਵਿਹਲ ਹੀ ਰਿਹਾ, ਰੰਗ ਕਰਾਉਣ ਵਾਲੀ ਤਾਂ ਗੱਲ ਦੂਰ ਦੀ ਰਹਿ ਗਈ ਸੀ ਵੀ ਇੰਨੀ ਕਾਹਲੀ ਕਾਹਲੀ 'ਚ ਸਾਡਾ ਉਹ ਕੰਮ ਹੋਇਆ ਸੀ। ਚਲੋ ਛੱਡੋ ਗੱਲਾਂ ਨੂੰ, ਛੱਡਦੇ ਹੋਏ ਹੁਣ ਮੈਂ ਚੱਲਦਾ ਇੱਧਰ ਥੱਲੇ ਨੂੰ ਜੀ। ਬਿੰਦੂ ਰਹੀ ਲੱਗੇ ਵੇ ਬਾਹਰ, ਕੰਮ ਉਹਨਾਂ ਨੇ ਖਿੱਚਿਆ ਵਾ ਪੂਰਾ। ਅੰਮ੍ਰਿਤ ਵੇਲੇ ਦਾ ਟਾਈਮ ਹੈ, ਗੁਰੂ ਘਰ ਦੇ ਵਿੱਚ ਹੁਣੇ ਨਿਤਨੇਮ ਦਾ ਭੋਗ ਪੈ ਕੇ ਹਟਿਆ ਜੀ ਇੱਥੇ। ਅਤੇ ਚਲੋ ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਕੰਮ ਖਿੱਚਿਆ ਪਿਆ ਜੀ। ਤੇ ਜਿਹੜੇ ਕਹਿੰਦਾ ਪਲਾਸਟਰ ਕਰਨ ਦੀ ਲੋੜ ਹੀ ਨਹੀਂ ਹੈਗੀ, ਪਲਾਸਟਰ ਕਹਿੰਦਾ ਮੈਂ ਨਾਲ ਦੀ ਨਾਲ ਆਪੇ ਕਰੀ ਜਾਣਾ। ਕਿਆ ਚੀਜ਼ ਆ ਉਹ? ਇੱਧਰ ਪਹਿਲਾਂ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ ਯਾਰ, ਐਂ ਨਾ ਕਰਿਆ ਕਰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭੈਣਾਂ ਭਰਾਵਾਂ ਨੂੰ, ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਮੈਨੂੰ ਇਹ ਦੱਸ,
ਇਹ ਹੈਗਾ ਜੀ ਪੁੱਟੀ, ਪੀਓਪੀ ਤੇ ਸਮੋਸਮ, ਤਿੰਨ ਚੀਜ਼ਾਂ ਮਿਕਸ ਕਰਕੇ ਇਹ ਲਾ ਰਹੇ ਆਪਾਂ।
ਅੱਛਾ, ਵੈਸੇ ਜੀ ਪਿੱਛੇ ਜੇ ਤੁਹਾਨੂੰ ਮੈਂ ਇੱਥੇ ਕੰਧ ਦੀ ਹਾਲਤ ਜੀ ਦਿਖਾਵਾਂ, ਵੀ ਆਹ ਖੁਰਦਲਾਪਣ ਜਿਹਾ ਹੋ ਗਿਆ ਸਾਰਾ ਹੀ ਆਹ ਜਿਹੜਾ ਹੋਇਆ ਵਾ, ਮਤਲਬ ਕਹਿਣ ਦਾ ਭਾਵ ਸੀਮਿੰਟ ਝੜਨਾ ਸ਼ੁਰੂ ਹੋਇਆ ਵਾ।
ਹਾਂਜੀ।
ਅਤੇ ਆਹ ਇਹਨੇ ਕਰਤਾ ਇੱਧਰ ਸਿਸਟਮ ਆਹ ਪੁੱਟੀ। ਅਤੇ ਇੱਧਰ ਬੁੱਢੇ ਭੋਰੇ ਦਾ ਲੰਬੜਦਾਰ ਆ ਜਿਹੜਾ ਸਾਬਕਾ, ਪਤਾ ਨਹੀਂ ਹੈਗਾ ਕਿ ਨਹੀਂ ਹੈਗਾ ਕਿ ਨਹੀਂ, ਇਹ ਨਹੀਂ ਪਤਾ ਵੀ ਹੈਗਾ ਕਿ ਨਹੀਂ, ਉਹ ਲੰਬੜ ਕਹਿੰਦੇ ਇਹਨੂੰ।
ਇਹ ਬਾਈ ਹਾਂਜੀ, ਇਹ ਨਾ ਮਤਲਬ ਕਾਫੀ ਸਾਲ ਪਹਿਲਾਂ ਇਹਦੇ ਡੈਡੀ ਨੇ ਮਾਲਾਂ ਦਾ ਤਾਂ ਉਹ ਬੁੱਢੇਪੁਰ ਜਾ ਕੇ ਸਰਪੰਚੀ ਕਰੀ ਹੈ ਜੀ।
ਹੈਂ ਹੈਂ ਹੂੰ ਅੱਛਾ, ਮਾਲਾਂ ਦਾ ਅਸੀਂ ਸਮਝ ਲਾ ਵੀ ਉਹ ਚੌਂਕੀਦਾਰ ਦਾ ਭਾਈ ਆਪਣੇ ਪਿੰਡ ਦਾ ਹੀ ਮੁੰਡਾ ਹੈ, ਰਹਿਣ ਬੁੱਢੇ ਭੋਰੇ ਲੱਗ ਗਏ ਸੀ ਜਾ ਕੇ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ, ਆਪਣੇ ਪਿੰਡ ਦਾ। ਹਾਂਜੀ ਹਾਂਜੀ ਹਾਂਜੀ।
ਹਾਂ
ਔਰ ਜਿਹੜਾ ਪਿੰਡ ਪੁਰਾਣਾ ਤਾਂ ਚੌਕੀਦਾਰ ਸਰਦਾਰ ਚੈਂਚਲ ਸਿੰਘ
ਹਾਂ ਹਾਂ, ਚੈਂਚਲ ਸਿੰਘ, ਹਾਂ ਸਾਡੇ ਬਚਪਨ ਵਾਲਾ ਉਹ ਚੌਂਕੀਦਾਰ ਸੀ।
ਕਿ ਨਹੀਂ
ਉਹ ਤੋਂ ਬਾਅਦ ਫਿਰ ਕਰੀ
ਸਰਦਾਰ, ਉਹਦੇ ਮੁੰਡੇ ਨੇ ਸੱਤੇ ਬਾਈ ਦੇ ਡੈਡੀ ਨੇ ਦਿਆਲਾ ਸਿੰਘ ਨੇ।
ਹਾਂ ਦਿਆਲੇ ਬਾਈ ਨੇ ਕਰੀ, ਉਹਦੇ ਬਾਅਦ ਉਹਦੇ ਭਾਈ ਕੋਲ ਚੱਲ ਗਈ ਹੁਣ।
ਹਾਂ, ਉਹਦੇ ਨਾਲ ਭਾਈ ਕੋਲ ਚਲੇ ਗਈ ਮੀਤੇ ਕੋਲ ਜੀ, ਠੀਕ ਨੀ।
ਹਾਂ, ਫਿਰ ਉਹ ਉਹਨੇ ਵੀ ਇਹਦੇ ਡੈਡੀ ਨੇ ਸੋਚਿਆ ਵੀ ਉਰੇ ਕਾਹਨੂੰ ਚੌਂਕੀਦਾਰੀ ਕਰਨੀ, ਮੈਂ ਸਰਪੰਚੀ ਕਰਾਂ ਜਾ ਕੇ, ਉਹ ਤਾਂ ਮਾਲਾ ਛੱਡ ਗਿਆ ਤਾ।
ਹਾਂ ਜੀ। ਮਾਲਾ ਬਾਈ ਉੱਥੇ ਹੁਣ ਜਿੱਦਾਂ ਉਹ ਗਿਆ ਉੱਥੇ ਰੱਬ ਦੀ ਕਿਰਪਾ ਨਾਲ ਮੈਂ ਕਿਹਾ ਐਨ ਆਪਣੇ ਘਰ ਦੀ ਜਗ੍ਹਾ ਉਹਦੇ ਪਾਸੇ, ਉਹਦੇ ਪਾਸ ਤਿੰਨ ਮੁੰਡੇ ਆ, ਉਹ ਵੀ ਵਧੀਆ ਖੁਸ਼ ਰਹਿੰਦੇ ਆ ਇੱਕ ਇੱਕੇ ਘਰ 'ਚ।
ਹਾਂ ਹਾਂ ਹੂੰ ਕਿਸਮਤ ਨਾਲ ਖੁਸ਼ੀਆਂ ਜਿੱਕਣਾ ਦੇਖਣਾ, ਇੰਨੀ ਮਿਹਨਤ ਕਰਦਾ ਇੱਥੇ ਲੱਗਿਆ ਵਾ ਹੈ, ਤਾਂ ਬਾਪ ਨੇ ਤਾਂ ਖੁਸ਼ ਹੋਣਾ ਹੀ ਹੈ।
ਹਾਂ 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 ਜੀ
ਜੇ ਕਿਤੇ ਮੋੜਾਂ ਪਰ ਬੈਠਾ ਕਿਸੇ ਨਾਲ ਪੁੱਠੇ ਸਿੱਧੇ ਕੰਮ ਕਰੂੰਗਾ, ਬਾਪ ਕਿੱਥੇ ਤੋਂ ਖੁਸ਼ ਹੋ ਜੂ।
ਹਾਂ ਜੀ।
ਗੱਲ ਤਾਂ ਜੇ ਜਵਾਕ ਮਿਹਨਤ ਕਰਦੇ ਆ ਤਾਂ ਮਾਂ ਬਾਪ ਖੁਸ਼ ਹੋਊਗਾ।
ਬਾਕੀ ਉਹਨਾਂ ਬਿਜ਼ਨਸ ਆਪਣਾ ਤੋਰਿਆ ਹੋਇਆ, ਬੱਕਰੀਆਂ ਰੱਖੀਆਂ ਹੋਈਆਂ ਮੇਰੇ ਖਿਆਲ 'ਚ ਹੋਣਗੀਆਂ।
ਹਾਂ, ਬੱਕਰੀਆਂ ਵਾਲਾ ਬਿਜ਼ਨਸ ਵਧੀਆ ਹੈ ਨਾ।
ਹਾਂ, ਪੰਦਰਾਂ ਕੁ ਪੀਸ ਹੈਗੇ ਆ ਬੱਕਰੀਆਂ ਦੇ ਬਾਈ।
ਚੱਲ ਆ ਤੇਰਾ ਲੱਗ ਗਈ ਪੁੱਟੀ ਜੀ ਥੱਲੇ ਨੂੰ ਰੋੜਨ, ਪਰ ਇਹਦਾ ਥੱਲੇ ਜਾਮ ਹੋ ਗਈ, ਨਾਲ ਦੀ ਨਾਲੇ ਜਾਮ ਹੋਈ ਜਾਂਦੀ ਹੈ।
ਹਾਂ ਜੀ, ਇਹ ਪੀਓਪੀ ਕਰਕੇ ਹੋਈ ਜਾਂਦੀ ਹੈ ਜੀ ਇਹ।
ਅੱਛਾ,
ਇਹ 'ਚ ਪਾਈ ਹੋਈ ਪੀਓਪੀ
ਹੁਣ ਤੂੰ ਮੈਨੂੰ ਇਹ ਦੱਸ ਤਾ, ਕੱਲ੍ਹ ਤੂੰ ਮੈਨੂੰ ਕਹੇਗਾ ਪੁੱਟੀ ਦਾ ਥੈਲਾ ਲਿਆ ਤੇ ਲਿਆ ਤਾਂ ਮੈਂ, ਹੁਣ ਤੂੰ ਕਹੀ ਜਾਂਦਾ ਪੀਓਪੀ ਕਿਹਾ ਤਾਂ ਮੈਂ ਮੁੱਕਰਦਾ ਨਾ ਤੂੰ ਵਿੱਚ ਆਪਣੀ ਜ਼ਬਾਨ ਤੇ
ਪੀਓਪੀ ਕਿਹਾ ਤਾ ਵੀਰੇ।
ਨਾ, ਪੁੱਟੀ ਦਾ ਥੈਲਾ ਕਿਹਾ ਤਾ ਮੈਨੂੰ।
ਕੁੱਤੇ ਥੱਲੇ ਪੈਣੀ ਤਿੰਨ ਪਏ ਵਾਲੇ ਪਾਸ ਤਾਂ।
ਹੁਣ ਫਿਰ ਦਿਨ 'ਚ ਗੇੜਾ ਮਾਰਨਾ ਪੈਣਾ ਇੱਕ।
ਚਲੋ ਕੋਈ ਗੱਲ ਨਹੀਂ, ਕਿਆ ਪਤਾ ਆਪਣੇ ਉਹ ਵੀ ਲੱਗੇ ਜਾਵੇ ਜਿਹੜੇ ਹਿਸਾਬ ਦੇ ਆਪਣੇ
ਹਾਂ, ਜਿਹੜੀ ਚੀਜ਼ ਆ ਗਈ ਮੋੜਨੀ ਥੋੜ੍ਹਾ ਪਰ।
ਮੋੜ ਨਹੀਂ ਥੋੜਾ ਮਕਾਨ ਦੀ ਥੋੜੀ ਉਹ ਆ ਨਾ, ਤੁਹਾਡੇ ਸਾਹਮਣੇ ਹੈ ਕਿੱਦਾਂ ਆਪਾਂ ਲਾਉਣਾ ਪੈਂਦਾ।
ਚੱਲ ਇੰਨੀ ਬਹੁਤ ਆ। ਆ ਪਿਛਲੀ ਸਾਈਡ ਕੰਧ ਦੀ ਦੇਖ ਲਓ ਜੀ ਹਾਲਾਤ, ਬਣਾਤੀ ਇੱਕ ਨੰਬਰ। ਹੁਣ ਇਹ ਪੇਂਟ ਹੋ ਗਿਆ ਜੀ। ਕੱਲ੍ਹ ਨੂੰ ਮੇਰੇ ਵੀਰਾਂ ਭਾਈਆਂ ਨੇ ਭੈਣਾਂ ਨੇ ਕਮੈਂਟ ਕਰੀ ਜਾਣਾ ਵੀ ਤੁਸੀਂ ਆਹ ਕਲਰ ਨਹੀਂ ਤਾਂ ਕਰਾਉਣਾ, ਹੁਣ ਤਾਂ ਹੋ ਗਿਆ, ਵੀਡੀਓ ਛੱਡ ਹੋਣੀ ਕੱਲ੍ਹ ਨੂੰ ਜਾ ਕੇ ਵੀ ਤੁਸੀਂ ਆਹ ਕਲਰ ਨਹੀਂ ਤਾਂ ਕਰਾਉਣਾ, ਉਹ ਕਰਾਉਣਾ ਤਾਂ ਹੁਣ ਤਾਂ ਹੋ ਗਿਆ। ਇਹਦੀ ਜਗ੍ਹਾ ਜਾਂ ਪੀਲਾ ਹੋ ਸਕਦਾ ਤਾ, ਜਿਹੜਾ ਉਹ ਸਾਹਮਣੇ ਜੀ ਉੱਪਰਲੀ ਸਾਈਡ ਮਕਾਨ ਨੂੰ ਉਹ ਆਹਾ।
ਹਾਂ ਬੜੇ ਬਾਈ ਨੇ ਆਪਣੇ ਨੇ ਕੱਲ੍ਹ ਮੈਨੂੰ ਫੋਨ ਕਰਿਆ, ਕਹਿੰਦਾ ਇੱਥੇ ਹੀ ਪਿੰਡ ਦੇ ਲਾਗ ਪਾਸ ਮਕਾਨ ਦਾ ਕੰਮ ਮਿਲਦਾ, ਮੈਨੂੰ ਕਿਆ ਕਰਨਾ।
ਹਾਂ ਹਾਂ। ਅੱਛਾ, ਤਾਂ ਵੀਡੀਓ ਦੇਖ ਕੇ ਆਰਡਰ ਆ ਗਿਆ ਹੋਣਾ ਕੋਈ।
ਹਾਂਜੀ, ਕਹਿੰਦਾ ਮੈਂ ਨੰਬਰ ਦਿੰਦਾ ਵਿੱਕੀ ਬਾਈ ਕੋਲ ਜਾ ਕੇ ਦੇਖਣਾ, ਦੇਖ ਆਈ।
ਹਾਂ ਹਾਂ
ਮੈਂ ਕਿਹਾ ਬਾਈ ਨੂੰ ਫਿਰ ਮੈਂ ਪੁੱਛਿਆ ਨਹੀਂ ਹੈਗਾ, ਮੈਂ ਕਿਹਾ ਬਾਈ ਤੁਸੀਂ ਮੈਨੂੰ ਨੰਬਰ ਦੇ ਦਿਓ ਉਹਦਾ, ਵੀ ਮਾਲਕ ਗੱਲ ਕਰ ਲੂੰਗਾ, ਜੇ ਉਹਦੇ ਕੋਲ ਟਾਈਮ ਖੁੱਲ੍ਹਾ ਹੈਗਾ ਤਾਂ ਬਸ ਫਿਰ ਆਪਾਂ ਕਰ ਦੂੰਗੇ।
ਹਾਂ ਹਾਂ। ਖੁੱਲ੍ਹਾ ਮਤਲਬ ਮਤਲਬ ਆਇਆ ਵੀ ਤੁਸੀਂ ਇੱਥੇ ਹੀ ਰਹਿਣ ਲੱਗ ਜਾਣਾ ਫਿਰ?
ਖੁੱਲ੍ਹੇ ਦਾ ਮਤਲਬ ਐਂ ਹੁਣ ਤੁਹਾਡੇ ਪਾਸ ਦੀਵਾਲੀ ਤੱਕ ਕੰਮ ਜੋਰਾਂ ਪਰ ਆ।
ਹਾਂ, ਘਰ ਆਪਣੇ ਉੱਧਰ ਪਿੰਡ ਕਹਿ, ਪਿੰਡ ਕੀ ਨਹੀਂ, ਪਿੰਡ ਸਾਈਆਂ ਬਣੀਆਂ ਵਿਆ ਮਗਰ।
ਹਾਂਜੀ, ਆਪਣੇ ਰਾਜੇ ਬਾਈ ਦੇ ਘਰਾਂ ਜਾਣਾ, ਉਹਦੇ ਬੱਚ ਮੁੰਡੇ ਦਾ ਵਿਆਹ ਜੀ।
ਹਾਂ ਹਾਂ
ਫਿਰ ਸ਼ਹਿਰ ਆਪਣਾ ਹੋਰ ਵੀ ਇੱਕ ਦੋ ਵੀਰ ਭਾਈ ਆ, ਲੰਬੜਦਾਰ ਦਰਸ਼ਨ ਬਾਈ, ਉਹਦੇ ਮਕਾਨ ਦਾ ਕੰਮ ਆ।
ਹਾਂ ਹਾਂ ਹਾਂ।
ਤਾਂ ਦੋ ਤਿੰਨ ਕੰਮ ਪੱਕੇ ਆ ਜਿਹੜੇ।
ਤੈਨੂੰ ਹੁਣ ਪੌੜੀ ਵੀ ਚਾਹੀਦੀ ਹੈ ਨਾ ਇੱਕ।
ਹਾਂ ਜੀ, ਇੱਕ ਪੌੜੀ ਚਾਹੀਦੀ ਆਪਾਂ ਨੂੰ ਤੇ ਇੱਕ ਗਰਮਾ ਗਰਮ ਚਾਹ ਬਣਾ ਕੇ ਤੂੰ ਪਿਲਾ ਦੇ।
ਹੂੰ। ਨਹੀਂ, ਮੈਨੂੰ ਤੇਰੀ ਟਾਈਮਿੰਗ ਨਹੀਂ ਸਮਝ ਲੱਗਦੀ।
ਹਾਂਜੀ।
ਰਾਤ ਤੂੰ ਮੈਨੂੰ ਅੱਠ ਵਜੇ ਕਹਿੰਦਾ ਇਹਨਾਂ ਨੂੰ ਮੋਬਾਇਲ ਦੀ ਲਾਈਟ ਬਾਲ ਕੇ ਦਿਖਾ ਵੀ ਇਹਨਾਂ ਨੇ ਰਾਤ ਨੂੰ ਕੰਮ ਕਰਨਾ।
ਹਾਂ,
ਇਹਦਾ ਇਹਦੇ ਨਾਲ ਗੱਲ ਹੋਈ ਵੀ ਜੀ ਇੱਦਾਂ ਗੱਲ ਕਿੱਦਾਂ ਹੋਈ ਵੀ ਭਲਾ ਆਪਣੀ?
ਆਪਣੀ ਗੱਲ ਹੋਈ ਹੈ ਸੱਤ ਤੋਂ ਸੱਤ ਦੀ,
ਹਾਂ, ਕਿੰਨੇ 'ਚ?
ਨੌ ਸੌ ਰੁਪਏ ਦਿਹਾੜੀ, ਸੱਤ ਤੋਂ ਸੱਤ, ਬਾਰਾਂ ਘੰਟੇ ਕੰਮ ਕਰਨਾ ਅਤੇ ਉਹਦੇ ਬਾਅਦ ਜਿਹੜਾ ਆਪਣਾ ਅੱਠ ਵਜੇ ਤੇ ਤਾਂ ਆਪਾਂ ਨੂੰ ਸੌ ਰੁਪਏ ਨੱਬੇ ਰੁਪਏ ਘੰਟਾ ਮਿਲੂਗਾ, ਠੀਕ ਨੇ।
ਹਾਂ, ਬਾਰਾਂ ਘੰਟੇ ਕੰਮ ਕਰਨਾ। ਹਾਂ ਹਾਂ ਹਾਂ।
ਨੌ
ਪਰ ਹੁਣ ਉਹ ਉਹ ਤਾਂ ਚੱਲ ਤੇਰੀ ਠੀਕ ਆ, ਰਾਤ ਤੂੰ ਮਤਲਬ ਨੱਬੇ ਰੁਪਏ ਬਣਾਉਣ ਨੂੰ ਫਿਰਦਾ ਤਾ, ਉਹ ਤੇਰੇ ਬਣ ਨਹੀਂ ਦਿੱਤੇ ਮੈਂ।
ਵੀ ਜਿਹੜਾ ਹਾਂ ਜੀ ਬਾਣੇ ਉੱਤੇ।
ਜੇ ਤੂੰ ਇਹੀ ਜਿਹੜਾ ਹੁਣ ਤਾਂ ਸੱਤ ਵਜੇ ਸ਼ੁਰੂ ਕਰਿਆ, ਜੇ ਇਹੀ ਸਵੇਰੇ ਛੇ ਵਜੇ ਸ਼ੁਰੂ ਕਰ ਲੈਂਦਾ, ਸਾਢੇ ਪੰਜ ਪੰਜ ਵਜੇ ਦਿਨ ਚੜ੍ਹ ਜਾਂਦਾ। ਰਾਤ ਨੂੰ ਲਾਈਟਾਂ ਜ਼ਰੂਰੀ ਬੁਲਾਉਣੀਆਂ ਤਾਂ ਮੇਰੇ ਤੇ।
ਚਲ ਇਹ ਵੀ ਠੀਕ ਆ, ਚਲ ਹੁਣ ਤਾਂ ਕੰਮ।
ਜੇ ਉਹੀ ਇੱਕ ਘੰਟਾ ਐਡਵਾਂਸ ਸ਼ੁਰੂ ਕਰ ਲਵੇ, ਪੰਜ ਵਜੇ ਪੈ ਫਟ ਜਾਂਦੀਆਂ ਐਨ ਬਾਹਰ। ਇਹੋ ਜਿਹਾ ਜਿਹੇ ਜਿਹਾ ਹੁਣ ਸਮਝ ਲਾ ਬੱਦਲਬਾਈ ਕਰਕੇ ਆਹ ਦਿਖਣ ਲੱਗ ਗਿਆ ਨਾ, ਇਹੋ ਜਿਹਾ ਮੌਸਮ ਹੋਇਆ ਵਾ ਹੁੰਦਾ।
ਹੂੰ ਹੂੰ
ਕਈਆਂ ਨੇ ਵਿੱਚ ਇੱਕ ਭਾਈ ਨੇ ਵੀਰ ਨੇ ਕਮੈਂਟ ਵੀ ਕਰਿਆ ਵਾ ਵੀ ਬਿੰਦੂ ਨਾਲ ਕਿਆ ਹਿਸਾਬ ਕਿਤਾਬ ਕਰਿਆ ਵਾ, ਬਿੰਦੂ ਦਾ ਪੇਂਟ ਦਾ ਹਿਸਾਬ ਕਿਤਾਬ ਕਿਆ।
ਅੱਛਾ
ਮੈਂ ਤਾਂ ਹੀ ਛੇੜ ਲਿਆ ਤੈਨੂੰ ਵਿੱਚੇ ਹੁਣ ਵੀ ਤੇਰਾ ਹਿਸਾਬ ਕਿਤਾਬ ਕਿਆ।
ਅੱਛਾ ਠੀਕ।
ਭਾਈ ਬਾਰਾਂ ਘੰਟੇ ਜੇ ਕਿਤੇ ਬਾਹਰ ਕੰਮ ਕਰਨਾ ਤਾਂ ਇਹ ਬਾਰਾਂ ਘੰਟੇ ਡਿਊਟੀ ਲਾਉਂਦੇ ਆ ਤੇ।
ਹਾਂ, ਉਹ ਵੀ ਤੇ ਜੇਕਰ ਇਹ ਆਪਣੇ ਵੀਰ ਭਾਈਆਂ ਕਰਕੇ ਯਾਰ,
ਹਾਂ, ਆ ਵੀ ਤਾਂ ਆਪਣੀ ਹੈ, ਜਿਹਨਾਂ ਨੇ ਜੇ ਕਿਸੇ ਦਾ ਫੋਨ ਵੀਡੀਓ ਦੇਖ ਕੇ ਆ ਗਿਆ ਉਹ ਵੀ ਤਾਂ ਆਪਣੀ ਹੋਊਗਾ।
ਜੇਕਰ ਹੁਣ ਸਾਨੂੰ ਇੱਥੇ ਤੇ ਆਏ ਆ ਵੀ ਵੀ ਨਹੀਂ, ਅਸੀਂ ਤਾਂ ਕਰ ਲੈਂਦੇ ਉੱਕਾ ਪੁੱਕਾ ਠੇਕਾ ਅਗਲੇ ਕੇ, ਠੀਕ ਹੈ ਨਾ।
ਹਾਂ ਨਾ, ਉਹ ਸਭ ਤੋਂ ਵਧੀਆ।
ਹੁਣ ਆਪਾਂ ਨੂੰ ਰੋਟੀ ਵਾਲਿਆਂ ਨੂੰ ਦੇਣੀ ਆ, ਉਹ ਦੇਣੀ ਆ, ਫਿਰ ਨਹੀਂ ਸਾਡੀ ਰੋਟੀ ਪਾਣੀ ਸਾਡਾ ਆਪਣਾ ਹੁੰਦਾ, ਅਸੀਂ ਕੋਠੀ ਚੱਲ ਜਾਣਾ, ਕੱਪੜੇ ਲੀੜੇ ਸਾਰਾ ਕੁਝ ਸਾਡਾ, ਸਿਰਫ ਮਾਲਕ ਨੇ ਸਾਨੂੰ ਰਹਿਣ ਵਾਸਤੇ ਕਮਰਾ ਦੇਣਾ ਇੱਕ ਬਸ।
ਹਾਂ ਹਾਂ। ਹੂੰ
ਇੱਕ ਆ ਖੈੜ ਹੁਣ ਅਸੀਂ ਖੈੜ ਜਾਂਦੇ ਆ, ਸਾਰਾ ਕੁਝ ਸਾਡਾ ਆਪਣਾ, ਸਿਰਫ ਇੱਕ ਮਾਲਕ ਨੇ ਕਮਰਾ ਦੇਣਾ ਸਾਨੂੰ।
ਹੂੰ ਹੂੰ। ਠੀਕ ਆ।
ਚਾਹੇ ਕੋਠੀ ਖਾਲੀ ਹੁੰਦਾ ਉਹਦੇ ਵਿੱਚ ਰਹਿ ਜਾਂਦੇ ਆ, ਨਹੀਂ ਉੱਧਰ ਉੱਧਰ ਕਰਕੇ ਕਮਰਾ ਸਾਨੂੰ ਦੇ ਦਿੰਦਾ ਇੱਕ।
ਹਾਂ, ਜਿੱਕਣਾ ਅਸੀਂ ਦਿੱਤਾ ਵਾ ਸਾਡੇ ਉਰੇ ਤਾਂ ਨਜ਼ਾਰੇ ਏਸੀ ਵਾਲੇ ਕਮਰੇ 'ਚ ਪੈਂਦੇ ਯਾਰ।
ਹਾਂ
ਤੁਸੀਂ ਲੰਬੜ ਦਾ ਕਹਿੰਦਾ ਇੱਥੇ ਸੱਤ ਦਿਨ ਦਾ ਕਹਿੰਦਾ, ਪਰ ਤੂੰ ਸੱਤ ਦਿਨ 'ਚ ਨਿਬੇੜਨ ਨੂੰ ਫਿਰਦਾ ਹੈਗਾ, ਉਹ ਲੰਬੜ ਹੁਣ ਦਸ ਦਿਨ ਲੱਗ ਗਿਆ, ਕਹਿੰਦਾ ਕਹਿੰਦਾ ਦਸ ਦਿਨ ਲੱਗ ਜਾਣੇ ਹੈ ਲੰਬੜ।
ਹਾਂਜੀ।
ਏਸੀ ਹਿੱਲਣ ਨਹੀਂ ਦਿੰਦਾ ਨਾ ਰਾਤ ਨੂੰ,
ਹਾਂ ਨਹੀਂ, ਇਹ ਤਾਂ ਹੈ ਹੀ ਹੈਗਾ ਬਾਈ, ਇਹ
ਪਾਸਾ ਵੀ ਨਹੀਂ ਦੇਣ ਦਿੰਦਾ ਏਸੀ। ਪਰ ਹਾਂ
ਕੰਬਲ ਲੈਣਾ ਪੈਂਦਾ ਚੱਜ ਨਾਲ ਜੀ, ਠੰਡ ਲੱਗਦੀ, ਕੰਬਲ ਲੈਣਾ ਪੈਂਦਾ ਜੀ।
ਠੰਡ ਲੱਗਦੀ ਆ। ਪਰ ਆਈ ਆ ਦੋ ਦਿਨ, ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਹੱਡ ਵੀ ਦੁਖਣ ਲਾ ਦਿੰਦਾ ਹੈ, ਸਰੀਰ ਦਾ ਪਾਣੀ ਖਤਮ ਕਰ ਦਿੰਦਾ ਹੈ ਏਸੀ।
ਹਾਂਜੀ ਹਾਂਜੀ, ਉਹਦਾ
ਹੋਰ ਕਿਆ, ਦੋ ਜਾਂ ਤਿੰਨ ਦਿਨ ਹੈ ਬਸ, ਤਿੰਨ ਕੁ ਦਿਨ ਬਾਅਦ ਤੇਰੇ ਤਰੂ ਤੇਰੇ ਗੋਡਿਆਂ ਨੇ ਦੱਸਣ ਲੱਗ ਜਾਣਾ ਵੀ ਇਹਦਾ ਕੁਛ ਹੋਰੇ ਲੱਗ ਗਿਆ ਬਣਨ।
ਏਸੀ ਬੰਦ ਕਰਨਾ ਪੈਂਦਾ ਉੱਠ ਕੇ, ਪਰ ਰਾਤ ਨੂੰ
ਉੱਠ ਕੇ ਰਿਮੋਟ ਪਰ ਤੋਂ ਹੀ ਬੰਦ ਹੋ ਜਾਂਦਾ ਉਹ।
ਪੈਣਾ ਰਿਮੋਟ ਲੱਭਣਾ ਹੀ ਔਖਾ ਹੁੰਦਾ ਹਨੇਰੇ 'ਚ, ਫਿਰ ਜਦ ਦੇਖਿਆ ਨਹੀਂ ਲੱਭਦਾ ਹੈਗਾ, ਫਿਰ ਸੁੱਚੇ ਚੱਕਣੀ ਪੈਂਦੀ ਹੈ ਵੀ।
ਆਹ ਫਿਰ ਸੁੱਚ ਚੱਕਣੀ ਪੈਂਦੀ ਹੈ। ਆਹ ਕਾਹਦਾ ਥੈਲੀ ਹੈ ਇਹ?
ਇਹ ਪੀਓਪੀ ਆਈ ਇਹ।
ਇਹ ਥੈਲੀਆਂ ਚ ਆਈ ਹੈ ਇਹ।
ਹਾਂਜੀ, ਇੱਕ ਕਿਲੋ ਕਿਲੋ ਥੈਲੀ ਚਾਹੀਏ ਇਹ, ਨਹੀਂ ਤਾਂ ਪੱਚੀ ਕਿਲੋ ਥੈਲਾ ਹੁੰਦਾ ਹੈ ਪੀਓਪੀ ਦਾ।
ਅੱਛਾ,
ਆਪਾਂ ਨੂੰ ਉਹਨੇ ਦੇ ਦਿੱਤਾ ਜੀ ਕਿਲੋ ਕਿਲੋ ਥੈਲੀ ਵੀ ਚਾਹ ਪਾ ਲਈ ਵਿੱਚ ਪਾ ਲੈਣੀ ਪੀ ਆਪਾਂ ਨੇ।
ਨਾ ਹੋ ਗਿਆ ਸੀਮੈਂਟ ਦਾ ਘੋਲ ਤਿਆਰ। ਸੀਮੈਂਟ ਨਾਲ ਤੇ ਵੀ ਉੱਪਰ ਆ ਕੰਮ।
ਸਮੋਸਮ ਤਾਂ ਪਾਇਆ ਵੀ ਇਹ ਕਲਰ ਦੇ ਦੇਵੇ ਆਪਣਾ।
ਹਾਂ, ਉਹਦੇ ਨਾਲ ਦੇ ਹੀ ਵਿੱਚ ਚਿੱਟਾ ਚਿੱਟਾ ਝਾਕਾ ਨੇ।
ਪੀਓਪੀ ਤਾਂ ਪਾਈ ਆ, ਪੀਓਪੀ ਤਾਂ ਪਾਈ ਇਸ ਵਿੱਚ ਵੀ ਛੇਤੀ ਛੇਤੀ ਸੁੱਕੀ ਜਾਵੇ, ਵੀ ਨਾਲ ਨਾ ਉੱਠੇ।
ਹੂੰ ਹਾਂ
ਪੁੱਟੀ ਐ ਪਈ ਆ ਵੀ ਇਹਦੇ ਮਲੇਮ ਚੱਲੇ ਇਹ।
ਹੂੰ ਚੱਕ। ਚਲੋ
ਗਰਮਾ ਗਰਮ ਚਾਹ,
ਲਓ ਜੀ, ਸੁਰਿੰਦਰ ਬੁੱਗੇ ਚਾਹ ਬਣਾ ਬਈ, ਤਿੰਨ ਕੱਪ ਵਧੀਆ, ਮਿੱਠਾ ਪੱਤੀ ਰੋਕ ਕੇ, ਦੁੱਧ ਪਾ ਦੀ ਠੋਕ ਕੇ।
ਮਿੱਠਾ ਪੱਤੀ ਠੋਕ ਕੇ ਦੁੱਧ ਰੋਕ ਕੇ, ਹਾਂ ਦੁੱਧ ਰੋਕ ਕੇ ਪਾਣਾ।
ਅੱਛਾ, ਦੁੱਧ ਪਾ ਦੇ, ਪਾ ਦੁੱਧ ਪਾ ਰੋਕ ਕੇ। ਹੈਂ, ਹਾਂ, ਮਿੱਠਾ ਪੱਤੀ ਠੋਕ ਕੇ ਦੁੱਧ ਪਾ ਦਿਓ ਰੋਕ ਕੇ। ਜ਼ੋਰ ਲੱਗਦਾ ਇਹਨੂੰ ਰਲਾਉਣ ਨੂੰ। ਹੈਂ,
ਪੁੱਟੀ ਪਾਉਣ ਕਰਕੇ ਮਲਾਈ ਵਰਗੀ ਹੋ ਜਾਂਦੀ ਹੈ।
ਹੂੰ ਚਲੋ ਮਿਲਦੇ ਜੀ ਫੇਰ ਤੁਹਾਨੂੰ ਸਾਜਰੇ ਸਾਜਰੇ। ਮੁੰਡਿਆਂ ਨੇ ਕੰਮ ਖਿੱਚਤਾ। ਆਹੀ ਟਾਈਮ ਹੁੰਦਾ ਝੱਟ ਲਾਉਣ ਦਾ, ਜਿਹਨੇ ਸੰਭਾਲ ਲਿਆ ਸੰਭਾਲ ਲਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂ
ਧੁੱਪ ਚੜ੍ਹਨ ਤੇ ਪਹਿਲਾਂ ਪਹਿਲਾਂ ਕੰਮ।
ਹਾਂ ਕਿੱਥੇ ਗਿਆ
ਕੰਧ ਦਾ ਤਾਂ ਬਣਾਤੀ ਗੱਲਬਾਤ ਆਸਾਂ ਦਾ।
ਫੇਰ ਆ ਗਿਆ ਬਾਈ ਉਹਦਾ ਫੋਨ, ਬੰਦੇ ਨੇ ਕਹਿਣਾ ਫੇਰ ਨਹੀਂ ਆਇਆ ਤੂੰ ਅੱਜ।
ਹੁਣ ਤੂੰ ਬਹਾਨਾ ਲਾ ਦੇ ਜਿਹੜਾ ਲਾਉਣਾ, ਮੈਂ ਕਿਆ ਕਰਾਂ,
ਹੈਲੋ ਬਾਈ, ਕੀ ਹਾਲ ਹੈ ਜੀ? ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ।
ਗੱਲਾਂ ਨਾਲੇ ਸਾਰ ਦੇਣਾ ਜੀ।
ਅੱਜ ਸਾਰ ਲਾ ਹੁਣ ਅੱਧਾ ਦਿਨ ਹੋਰ ਹੋਣਾ।
ਅੱਜ ਦਾ ਦਿਨ ਨਹੀਂ ਬਾਈ, ਅਜੇ ਤਿੰਨ ਚਾਰ ਦਿਨ ਲੱਗ ਜਾਣੇ।
ਉਹ ਨਹੀਂ ਨਹੀਂ ਯਾਰ, ਇੰਨੇ ਦਿਨ ਲੱਗਦੇ ਹੈਗੇ। ਮੇਰਾ ਕੰਮ ਅਸੀਂ ਬਾਹਰ ਇੱਕ ਕਮਰਾ ਇੱਕ ਰਹਿ ਗਿਆ ਸਾਡੇ ਪਾਸ ਯਾਰ, ਬਾਹਰ ਲੱਗੇ ਹੋਏ, ਅੱਜ ਸਾਡਾ ਬਾਹਰ ਦਾ ਕੰਮ ਖਤਮ ਹੋ ਜਾਣਾ।
ਹੂੰ ਆਇਆ ਕਿ ਇਹਨੂੰ ਕਹਿੰਦੇ ਝੂਠ ਬੋਲਣਾ।
ਨਹੀਂ ਬਾਈ ਯਾਰ, ਤੇਰੇ ਘਰਾਂ ਬਾਅਦ ਮੈਂ ਸਿੱਧਾ ਤੇਰੇ ਘਰਾਂ ਆਉਣਾ ਮੈਂ।
ਠੀਕ ਹੈ ਜੀ। ਲਓ ਜੀ, ਅੱਜ ਤਾਂ ਕੰਮ ਖਿੱਚਤਾ ਦੁਬਾਰਾ ਦਬੂਰਾ ਇੱਧਰ ਅੰਦਰ ਰੰਗ ਤਕਰੀਬਨ ਤਕਰੀਬਨ ਇੱਧਰਲੀ ਸਾਈਡ ਤਾਂ ਇੱਕ ਇੱਕ ਕੋਟ ਵੱਜਿਆ ਜੀ, ਤੇ ਬਾਹਰਲੀ ਸਾਈਡ ਕਰਤਾ ਡਬਲ, ਇੱਧਰ ਵੀ ਡਬਲ ਹੋ ਗਿਆ ਬਾਹਰ।
ਹਾਂ ਜੀ। ਕਿਹੜਾ ਠੀਕ ਹੈ, ਥੱਲੇ ਨੂੰ ਹੋਇਆ ਹੋਇਆ ਪੈਪ ਉਹ ਬਾਹਰ। ਹਾਂ ਹਾਂ ਹੈ ਹਾਂ, ਬਸ ਠੀਕ ਹੈ, ਤਾਂ ਚਾੜ ਦੂੰਗੇ।
ਪਾਣੀ ਦੀ ਬਰਬਾਦੀ ਘੱਟ ਕਰੋ ਭਾਈ।
ਚਾੜ ਦੇ।
ਹਾਂ, ਅੱਜ ਠੰਡਾ ਮੌਸਮ ਕਿੰਨਾ ਠੰਡਾ ਨਾ ਅੱਜ।
ਮੇਰੇ ਕੰਢੀ ਪੈ ਬਾਈ ਪੈਣਾ।
ਆ ਵੀ ਕੰਧ ਹੋ ਗਈ ਸਰ ਤੱਕ, ਉਹ ਪਿਛਲੀ ਸਾਈਡ ਵੀ ਕਰਿਆ ਹੈ,
ਨਹੀਂ ਨਹੀਂ, ਜਾਣਾ ਉੱਧਰ ਨਹੀਂ ਹੋਈ।
ਸਿੰਗਲ ਹੋ ਗਈ ਉੱਧਰ ਕਿ ਨਹੀਂ?
ਨਾ ਨਾ, ਅੱਜ ਇੱਧਰ ਹੀ ਲੱਗੇ ਹੋਇਆ ਤਾਂ।
ਇਹ ਤਾਂ ਚੱਲਦਾ ਕੰਮ ਹੈ ਨਾ।
ਹੂੰ
ਲੱਗ ਗਈ ਟੌਰ ਜੀ ਲੱਗਣ ਜਾਏ ਭਰਾ ਹਨਾ, ਟਾਕੀ ਜੀ ਵੱਜਣਾ ਜਾਂ ਬਰਾਊਨ ਪੇਂਟ ਟਾਕੀ ਤੇ ਫਿਰ ਤਾਂ ਗੱਲ ਬਣ ਜਣੀ ਨਾ।
ਹਾਂ, ਬਣੂਗੀ ਯਾਰ, ਹੁਣ ਨਾ ਖਰਚਾ ਕਰਦਾ, ਹੁਣ ਬਣੂਗੀ ਨਹੀਂ ਗੱਲ।
ਹਾਂ ਦੇਖ ਲੈ, ਬਾਅਦ ਚ ਨਾ ਕਹੀ ਮੈਨੂੰ ਚਿੱਟੂ ਕੈਂਟੀ ਜੀ ਆ ਬੰਦ ਕਰ ਦੇ, ਚਿੱਟੂ ਕੈਂਟੀ ਜੀ ਜਿਹੜੀ ਚੱਲਦੀ ਤੇਰੇ ਜੇਬ 'ਚ।
ਹਾਂਜੀ, ਕਿਆ ਇਹਨੂੰ ਕਹਿੰਦਾ ਬਾਈ ਆ ਬੁਰਸ਼ੇ ਫੇਰਦੇ ਇਹਨੂੰ।
ਓ ਓ ਤੇਰਾ ਇਹ ਮੂਸੇ ਵਾਲੇ ਨਾਲ ਬੜਾ ਪਿਆਰ ਆ ਨਾ ਤੇਰਾ। ਕੱਲ੍ਹ ਵੀ ਪਰਸੋਂ ਜੇ ਵੀ ਤਾਂ ਇਹੀ ਗਾਣਾ ਲਾਇਆ ਪਤਾ ਚੀਟੂ ਕੈਂਡੀ ਵਾਲਾ ਦਾ।
ਗਾਣੇ ਇਹੀ ਹੈ ਬਾਈ ਗੱਡੀ ਵਿੱਚ।
ਹਾਂ, ਹੋਰ ਹੈ ਨਹੀਂ, ਤਾਂ ਹੀ ਉਹੀ ਸੁਣੀ ਜਾਂਦਾ ਇੱਕ ਹੈ, ਮੁੜ ਘੜ ਕੇ ਉਹੀ ਚੱਲੀ ਜਾਂਦਾ।
ਹੋਰ ਕਿਆ,
ਹੂੰ
ਗਾਣੇ ਉਹੀ ਆ, ਉਹੀ ਚੱਲੀ ਜਾਂਦੇ ਆ, ਉਹੀ
ਹੁਣ ਫਿਰ ਤਾਂ ਹੁਣ ਤੱਕ ਕਿੰਨੇ ਵਜੇ ਜਾਣਾ?
ਅਸੀਂ ਤਾਂ ਡਬਲ ਕਰਕੇ ਬਈ ਲੰਘ ਜਾਣਾ, ਜਾਂ ਸਾਡਾ ਹੋ ਗਿਆ ਤਿੰਨ ਵਜੇ, ਚਾਰ ਵਜੇ, ਦੋ ਵਜੇ।
ਦੋ ਤਾਂ ਵੱਜ ਲਏ, ਤਿੰਨ ਵੱਜ ਗਏ।
ਬਸ ਬਸ ਰਹਿ ਗਿਆ, ਡਬਲ ਕਰਕੇ ਲੰਘ ਜਾਣਾ ਸੀ।
ਅੱਛਾ, ਫਿਰ ਸਵੇਰੇ ਕਿੰਨੇ ਵਜੇ ਆਏਗਾ?
ਹੂੰ ਹੱਥ ਵਾਦੀ ਸਵੇਰੇ ਅਸੀਂ ਜੇ ਰੱਬ ਨੇ ਸਾਥ ਦਿੱਤਾ, ਸਹੀ ਕਿਸਮਤ ਸਹੀ ਹੋਈ ਤਾਂ ਅੱਠ ਵਜੇ ਆਣਾ।
ਸਾਜਰੇ ਆ ਜਾਣਾ ਦੀ ਛੁੱਟੀ ਚੱਲਦੀ ਹੈ।
ਅੱਠ ਵਜੇ ਜੇ ਰੱਬ ਨਾ ਕਰੇ ਕੋਈ ਚੰਗਾ ਲਫੜਾ ਨਾ ਪਵੇ,
ਹਾਂ,
ਫਿਰ ਮੈਂ ਲਫੜਾ ਦੇਖ ਕੇ ਬਾਕੀ ਆਉਂਗਾ ਫਿਰ ਮੈਂ।
ਤੇਰਾ ਨਾ ਥੋੜ੍ਹੀ ਜਿਹੀ ਕੈੜੀ ਹੋ ਗਈ ਪੁੱਟੀ ਹੈ ਨਾ।
ਬਾਈ ਫਿਰ ਜਿਹੜਾ ਆ ਨਾ ਫਿਰ ਢਲੀ ਜਾਂਦੀ ਆ।
ਅੱਛਾ, ਹਾਂ
ਹਾਂਜੀ, ਖੱਡਿਆਂ ਵਿੱਚੋਂ ਫਿਰ ਢਲੀ ਜਾਂਦੀ ਆ ਬਾਈ, ਜਾਂ ਤਾਂ ਪਾਣੀ ਲਾਤਾ ਸੀ ਬਾਈ, ਤਾਂ ਰੱਬ ਨਾ ਕਰੇ ਸੀ ਪਾਣੀ ਲਾਤਾ ਜਦੋਂ ਇਹਨੇ ਢਲ ਜਾਣਾ।
ਹਾਂ, ਭੁਲੇਖੇ ਨਾਲ ਲੱਗ ਗਿਆ ਜੇ ਪਾਣੀ ਪੂਣੀ।
ਹਾਂਜੀ ਹਾਂਜੀ।
ਹੁਣ ਇੱਕ ਭੈਣ ਦਾ ਫੋਨ ਆਇਆ ਤਾਂ ਮੈਨੂੰ ਮੈਸੇਂਜਰ ਪਰ, ਉਹਨਾਂ ਕੋਲ ਮੇਰਾ ਨੰਬਰ ਨਹੀਂ ਸੀ ਹੈਗਾ, ਬਾਹਰ ਤੇ ਬੋਲਦੇ ਤੇ ਉਹ।
ਅੱਛਾ ਜੀ।
ਉਹ ਕਹਿੰਦੇ ਵੀ ਅੰਦਰ ਪੇਂਟਰ ਨੇ ਜਿਹੜਾ ਕਲਰ ਕਰਿਆ ਫਿੱਕੇ ਫਿੱਕੇ ਜਿਹੇ ਠੀਕ ਲੱਗਦੇ, ਲਾਈਟ ਜਿਹੇ ਕਲਰ, ਬਾਹਰ ਡਾਰਕ ਕਰ ਦਿਓ। ਮੈਂ ਬਾਹਰ ਤਾਂ ਮੈਂ ਜਿਹੜਾ ਮੇਰੇ ਘਰ ਨੂੰ ਕਰਾਇਆ ਹੋਈ ਕਰਾਤਾ, ਮਹਿੰਦਰ ਦਾ ਲਾਈਟ ਹੀ ਕਰਵਾ ਰਿਹਾ ਸੀ।
ਹਾਂ
ਮੈਂ ਕਿਹਾ ਹੋਰ ਕਿਸੇ ਦੀ ਭਾਈ ਜੇ ਕਿਸੇ ਦੀ ਡਿਮਾਂਡ ਆ ਹੁਣ ਕਮੈਂਟਾਂ 'ਚ ਦੱਸ ਦਿਓ, ਕਿਤੇ ਕਲਰ ਹੋਵੇ ਤਾਂ ਬਾਅਦ 'ਚ ਕਹੋ ਵੀ ਆਹ ਕਰਾ ਲਓ, ਆਹ ਕਰਾ ਲਓ, ਇੰਨਾ ਸਾਡੇ ਕੋਲ ਗੁੰਜਾਇਸ਼ ਨਹੀਂ ਹੈਗੀ।
ਹਾਂ, ਇਹ ਖਤਮ ਹੋ ਗਈ ਹੁਣ।
ਤੇ ਸਾਡੀ ਗੁੰਜਾਇਸ਼ ਖਤਮ ਆ ਹੁਣ।
ਹਾਂ, ਚੁੱਪ ਕੇ ਕੁੱਟੀ ਨਾ ਇਹ ਉਹ ਦੀ ਬਾਲਟੀਆਂ ਪਈਆਂ, ਉਹ ਉੱਥੇ ਬਾਲਟੀ ਪਈਆਂ ਇੱਧਰੋਂ ਸਾਈਡ ਪਰ ਨੂੰ। ਹਾਂ। ਉਹਦੇ ਵਿੱਚ ਖੁੱਲੀ ਜਿਹੀ ਬਾਲਟੀ ਆ ਡਿਸਟੈਂਪਰ ਵਾਲੀ, ਉਹਦੇ 'ਚ ਬਣਾ ਕੇ ਲੈ ਕੇ ਆਈ।
ਹਾਂ, ਮੈਂ ਪੈਣਾ ਇੱਥੇ ਬਣੀ ਪਈ ਤੀ, ਮੈਂ ਖੁਰਚ ਕੇ ਲੈ ਕੇ ਆਇਆ।
ਅੱਛਾ।
ਆ ਇਹਦੇ 'ਚ ਵੀ ਪੁੱਟੀ ਭਰੂੰਗਾ ਹੁਣ, ਤੂੰ ਕਿਆ ਕਰੂੰਗਾ?
ਹਾਂਜੀ।
ਹਾਂ ਹੋਰ।
ਮੋਰੇ ਕਰਨਾ ਸੈੱਟ ਅਸੀਂ ਬਣਾ ਲੈਣਾ ਬਾਲਟੀ ਵਿੱਚ, ਅਮ, ਪਾਣੀ ਡੱਬਾ ਪਾ ਕੇ, ਡੇਢ ਡੱਬਾ ਪਾ ਕੇ।
ਹਾਂ, ਕਰਦਾ।
ਬਣਾ ਲਿਆ ਮੈਂ।
ਹਾਂ।
ਹਾਂ, ਆ ਤਾਂ ਜੀ ਕੱਲ੍ਹ ਆ ਵੀ ਝਾੜਿਆ ਤਾ ਇਹਨੇ, ਬਣਾ ਤਾ ਉਹਦੇ ਨਾਲ ਦੇ ਡਿਜ਼ਾਈਨ। ਆ ਆਹ ਏਰੀਆ ਸਾਰੇ ਝਾੜਤਾ ਤਾ ਜਿਹੜਾ ਦਿਖਦਾ ਗਿੱਲਾ ਜਿਹਾ। ਬਿੰਦੂ, ਇਹਦੇ ਵਿੱਚ ਕੋਈ ਰੰਗ ਰੁੰਗ ਜਿਹਾ ਭਰੂੰਗਾ ਡਿਜ਼ਾਈਨਾਂ 'ਚ?
ਹਾਂਜੀ ਹਾਂਜੀ, ਭਰੂੰਗੇ ਤੇ ਮੈਟ ਭਰੂੰਗੇ ਆਪਾਂ।
ਹਾਂ, ਹਟਦਾ ਨਹੀਂ ਤੂੰ, ਬਣਾਊਂਗਾ ਗੱਲਬਾਤ।
ਹਾਂ, ਜਿਹੜਾ ਜੀਰਾ ਬਜਰੀ ਇਹ ਨਹੀਂ ਛੇੜਨਾ ਆਪਾਂ ਨੇ, ਜਿਹੜੀ ਪਲੇਨ ਜਗ੍ਹਾ ਇਹ।
ਹਾਂ ਹਾਂ ਇਹਨਾਂ 'ਚ ਮੈਟ ਭਰਦੀ।
ਹਾਂ, ਇਹ 'ਚ ਮੈਟ ਭਰ ਦੂੰਗੇ। ਆ ਝੌਂਪੜੀ ਹੋਈ।
ਬਸ ਠੀਕ ਆ। ਹਾਂ।
ਜੀਰੇ ਵਿੱਚ ਫਿਰ ਰੰਗ ਭਰ ਨਹੀਂ ਹੋਣਾ ਨਾ।
ਹਾਂ,
ਹੁਣ ਜੀਰਾ ਤਾਂ ਖਰਾਬ ਹੋ ਗਿਆ।
ਚੱਲ ਕੋਈ ਨੂੰ ਸਬਲ ਸਬ ਸਬਲਾ ਸਬਲਾ ਕੇ ਸਲਾਬ ਚੜ ਗਈ ਦੀ। ਮੋਟਰ ਮੋਟਰ ਦੇਖ ਕੇ ਬੰਦ ਕਰ ਦਿਓ ਬੰਦੇ ਆ।
ਉਹਨੇ ਉਹ ਕਹਿੰਦਾ ਬਾਕੀ ਕੰਮ ਮੈਂ ਆ ਕੇ ਆਪ ਕਰਾਉਂਗਾ।
ਵਾਹਿਗੁਰੂ ਸਤਨਾਮ।
ਉਹਨੇ ਤਾਂ ਮੈਨੂੰ ਆ ਮੋਟੇ ਮੋਟੇ ਜੇ ਕਿਹਾ, ਮੈਂ ਕਰਾਤੀ।
ਕਿਆ ਹੋ ਗਿਆ ਮੋਟੇ ਮੋਟੇ?
ਮੈਂ ਕਿਹਾ ਵੀ ਬਾਥਰੂਮ ਦਾ ਪਿੰਦਰਾ ਕਹਿੰਦਾ ਮੈਂ ਆ ਕੇ ਕੰਮ ਕਰਾਉਂਗਾ।
ਹਾਂ,
ਆ ਲਓ ਜੀ।
ਨਾ ਨਾ, ਬੈਠੋ ਬੈਠੋ ਬੈਠੋ, ਤੁਸੀਂ ਬੈਠੋ।
ਕੋਈ ਨਾ ਬਾਈ, ਮੰਗਦਾ ਕੋਈ
ਕੋ
ਤੂੰ ਬਹਿ ਜਾ ਰਾਜ।
ਕੋਈ ਨਾ। ਇੱਧਰ ਆ ਜਾ ਦੀਦੀ, ਕੁਰਸੀ ਪਰ ਬੈਠ। ਆ ਚੱਕ ਚਾ।
ਬੜੀਆਂ ਪ੍ਰੈਸਾਂ ਪ੍ਰੂਸਾਂ ਚ ਹੁੰਦੀਆਂ, ਕੋਈ ਪ੍ਰੋਗਰਾਮ ਆ?
ਆਪਾਂ ਜਾਣਾ ਜੀ ਇੱਕ ਪ੍ਰੋਗਰਾਮ ਤੇ।
ਟਾਂ ਟਾਂ ਟਾਂ, ਉਰੇ ਪ੍ਰੋਗਰਾਮ ਆ ਗਿਆ। ਹਾਂ,
ਹਾਂਜੀ।
ਲਓ ਜੀ, ਤੁਸੀਂ ਵੀ ਖਾਓ ਮਿਲਕ ਕੇਕ। ਲਓ ਜੀ, ਪੀਓ ਜੀ ਚਾਹ ਤੁਸੀਂ। ਮੈਨੂੰ ਡੈਡੀ ਡੈਡੀ ਦੀ ਜੂਠੀ ਲੱਗਦੀ ਹੈ ਤੁਹਾਨੂੰ ਜੇ ਤੁਸੀਂ ਆ ਗਏ ਤਾਂ।
ਸੁਰਿੰਦਰ ਨੇ ਅੱਜ ਆਪਾਂ ਨੂੰ ਘੁਮਾ ਕੇ ਲਿਆਉਣਾ।
ਹਾਂ, ਕਿੱਧਰ ਦਾ ਦਿਨ ਚੜਿਆ ਅੱਜ?
ਸੁਰਿੰਦਰ ਕਹਿੰਦੇ ਵੀ ਤੁਸੀਂ ਇੰਨੇ ਦਿਨ ਹੋ ਗਏ, ਮੇਰਾ ਕਮਰਾ ਇੰਨਾ ਸਾਫ ਸੁਥਰਾ ਕਰਾਤਾ ਤੁਸੀਂ, ਇਸ ਕਰਕੇ ਤੁਹਾਨੂੰ ਪਾਰਟੀ ਦੇਣੀ ਮੈਂ।
ਹਾਂ ਹਾਂ, ਅੱਛਾ, ਕਮਾਲ ਇਹ ਹੋ ਗਈ
ਕਰਕੇ ਜਾਈ।
ਨਾ।
ਲੈ ਇਹਦੀ ਤਾਂ ਖੇਲ ਭਰੀ ਰਹਿੰਦੀ ਆ।
ਪਾਰਟੀ ਦੇਖ, ਮੈਂ ਮੈਂ ਗੱਲ ਉਹ ਨਹੀਂ, ਦੇਖ ਆਪਾਂ ਨੇ ਨਹੀਂ ਕਰਿਆ, ਪਾਰਟੀ ਤਾਂ ਉਹਨਾਂ ਦੀ ਬਣਦੀ ਜਿਨ੍ਹਾਂ ਨੇ ਪੇਂਟ ਕਰਿਆ।
ਹਾਂ। ਇਹ ਤਾਂ ਉਹ ਨਾ ਅੱਜ ਉਹਨਾਂ ਨੂੰ ਮਜਬੂਰੀ ਆ, ਉਹਨਾਂ ਨੇ ਜਾਣਾ ਹੈ।
ਹਾਂ ਹਾਂ,
ਨਹੀਂ ਤਾਂ ਆਪਾਂ ਨੇ ਉਹਨਾਂ ਨੂੰ ਵੀ ਲੈ ਕੇ ਜਾਣਾ ਤਾਂ ਆ ਫਿਰ ਭਾਬੀ ਨੂੰ ਵੀ ਇੱਕ ਦਿਨ ਲੈ ਕੇ ਜਾਣਾ।
ਚਲੋ। ਅੱਛਾ,
ਉਹ ਆਪਾਂ ਇੱਕ ਦਿਨ ਸਪੈਸ਼ਲ ਰੱਖਣਾ।
ਭਾਬੀ ਤਾਂ ਤੇਰੀ ਅੱਜ ਵੀ ਚੱਲੀ ਹੈ ਨਾਲ?
ਉਹ ਆਈ ਭਾਬੀ ਨੂੰ ਵੀ।
ਅੱਛਾ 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 ਅੱਛਾ, ਇੱਧਰ ਇਹਨਾਂ ਨੂੰ ਕਹਿੰਦੇ ਆ।
ਹਾਂ,
ਚਲੋ, ਉਹ ਤਾਂ ਮੇਰੇ ਤਾਂ ਪਹਿਲੀ ਮਨ ਦੇ ਵਿੱਚ ਆ ਵੀ ਜਿੱਦਣ ਆਪਣਾ ਕੰਮ ਫਾਈਨਲ ਹੋ ਗਿਆ, ਉਦਣ ਪੇਂਟਰ ਵਿੱਚ ਵਿੱਚ ਡੈਡੀ ਵਿੱਚ ਸਰਿੰਦਰ ਵਿੱਚ ਉਹ ਭੈਣ ਮੇਰੀ, ਸਾਰੇ ਗੱਡੀ 'ਚ ਬਿਠਾਲ ਕੇ ਗੱਡੀ ਨੂੰ ਮੈਂ ਬਾਹਰ ਤੇ ਲੋਕ ਲਾ ਕੇ ਆਪ ਇੱਥੇ ਏਸੀ ਲਾ ਕੇ ਪੈ ਜਾਣਾ।
ਉਦੋਂ ਲੈ ਕੇ ਜਾਣੇ ਆ। ਹਾਂ ਹਾਂ। <laughs> ਆ ਘੈਂਟ ਮੰਜੇ
ਲੋਕ ਤਾਂ ਕਹਿੰਦੇ ਆ ਆਪ ਨੂੰ
ਅੱਜ ਵਾਲਾ ਕੰਮ ਕਰਨਾ।
ਹੋਰ ਕਿਆ,
ਲੱਗ ਗਿਆ ਨਾ ਲੋਕ ਅੱਜ ਤਾਂ ਤੁਸੀਂ ਸਾਨੂੰ ਲੋਕ ਕਰਦੇ ਨੂੰ ਦੇਖੋ ਜਾ।
ਜਾਂ ਤੁਸੀਂ ਮੇਰੇ ਨਾਲ ਕਰ ਸਕਦੇ ਵੀ ਇਹ ਦਰਵਾਜ਼ਾ ਲਾ ਕੇ ਜੀ, ਹੈਂ, ਫਿਰ ਤਾਂ ਤੁਹਾਡੇ ਨਾਲ ਵੀ ਤਾਂ ਮੈਂ ਕਰੂੰਗਾ ਹੀ।
ਹਾਂ,
ਲਾਈਟ ਭੱਜ ਗਈ,
ਹੋਰ ਕਿਆ।
ਆ ਗਈ।
ਨਹੀਂ,
ਰੋਡ ਪੈ ਗਿਆ ਪ੍ਰੈਸ ਦਾ, ਲਾਈਟ ਤਾਂ ਭੱਜ ਗਈ।
ਹਾਂ,
ਪ੍ਰੈਸ ਦੂਆ ਹੋਣਾ ਅੱਛਾ, ਉਹਦੇ ਵਾਲਾ ਹੈ, ਇਨਵਰਟਰ ਵਾਲਾ ਹੈ ਤੇਰਾ।
ਹੁਣ ਆ ਪ੍ਰੈਸ ਥੋੜਾ ਕੁੜਤਾ ਨਹੀਂ ਹੋਇਆ।
ਮਾਰ ਦੇ ਮੋਟੀ ਮੋਟੀ ਪ੍ਰੈਸ, ਕਿਤੇ ਨਹੀਂ, ਮੈਂ ਤਾਂ ਬਿਨਾਂ ਕੁੜਤੇ ਪਜਾਮੇ ਤੇ ਵੀ ਕਰ ਲੂੰਗਾ, ਸਾਰ ਲੂੰਗਾ ਪ੍ਰੈਸ ਤੇ।
ਲੈ
ਇਹ ਨਹੀਂ ਨਾ ਸਰਨਾ, ਇਹਨਾਂ ਨੇ ਸਰਨਾ।
ਜਾਂ ਮੈਂ ਖਮਾਣੋਂ ਪੱਗ ਬੰਨੀ ਹੋਈ ਚ ਨਿੱਕਰ ਪਾ ਕੇ ਜਾ ਸਕਦਾ।
ਐ ਕਰੋ, ਇੱਕ ਤੁਹਾਡਾ ਨਵਾਂ ਪਿਆ ਸੂਟ, ਇੱਕ ਥੋੜਾ ਸਿਊਟਾ ਹੋਇਆ ਸੂਟ ਕਿੱਥੇ ਆ?
ਹਾਂ, ਉਹਦੇ ਕੋਲੇ ਪਿਆ ਬੱਚਾ ਬੱਚ, ਉਹ ਲੈ ਕੇ ਆਉਣਾ ਪੈਣਾ।
ਉਹੀ ਪਾ ਲਿਓ। ਨਹੀਂ ਲੈ, ਉੱਥੀ ਦੁਕਾਨ 'ਚ ਕੱਢ ਕੇ ਪਾ ਲਿਓ।
ਚਲ ਉਹੀ ਪਾ ਲੂੰਗਾ ਅੱਜ, ਦੇਖੀ ਜਾਊਗੀ, ਰਹਿਣ ਦੇ।
ਰਹਿਣ ਦੇ ਇਹਨੂੰ।
ਉਹ ਇਹ ਪਤਲਾ ਯਾਰ, ਉਹ ਮੈਨੂੰ ਮੋਟਾ ਲੱਗਿਆ ਥੋੜਾ ਜਿਹਾ।
ਲੈ ਲੈ, ਹੋਏ ਉਹ ਕਾਟਨ ਦਾ ਸੂਟ ਹੈ।
ਹੂੰ, ਕਾਟਨ ਦਾ ਮੈਨੂੰ ਨਹੀਂ ਤਾਂ ਪਤਾ ਹੈਗਾ ਕਾਟਨ ਦਾ ਸੂਟ ਦਾ।
ਬਸ ਵੀ ਵੀ ਤੇਰਾ ਮਾਸੀ ਨੂੰ ਪ੍ਰੀਤ ਦੇ ਨਾ ਗੁੱਤ ਕਰਨੀ ਸੀ ਮੈਂ, ਉਹਦੇ ਜੂੜਾ
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਕਿਆ ਕਰ
ਸਾਡੇ ਕਮਰੇ ਦੀ ਲੱਗ ਗਈ ਟੌਰ ਲੱਗਣ ਪੂਰੀ ਐਨ।
ਇਹਨਾਂ ਦਾ ਵੇਲੇ
ਉਹ ਥੋੜਾ ਜਿਹਾ ਉਹ ਥੋੜਾ ਜਿਹਾ ਜਿਹੜਾ ਸਲਾਬ ਜੀ ਚਮਕਦੀ ਹੈ ਨਾ ਉਹ ਆਹ ਆਹ ਆਹ
ਉੱਪਰ ਉਹ ਤਾਂ ਚਮਕੀ ਹੋ ਜਾਣਾ।
ਭਾਜੀ, ਇੱਕ ਉੱਪਰ ਰਹਿ ਗਿਆ, ਪੱਖੇ ਵਾਲੀ ਜਗ੍ਹਾ ਕੰਮ ਰਹਿ ਗਿਆ ਆਪਣਾ।
ਉਹ ਬਾਈ ਮੈਂ ਉਹਨੂੰ ਕਹਿ ਲਿਆ, ਉਹ ਨਹੀਂ ਮੰਨਦਾ, ਕਹਿੰਦਾ ਜਿੱਦਣ ਜਾਊਂਗਾ ਮੈਂ ਉੱਦਣ ਇੱਥੇ ਗੋਲ ਧਾਰਾ ਮਾਰ ਕੇ ਜਾਊਂਗਾ।
ਕਿਹੜੇ?
ਇੱਥੇ ਇੱਕ ਡੈਡੀ ਉੱਪਰ ਇੱਥੇ ਫੁੱਲ ਜਿਹਾ ਬਣਾ ਦੇਣਾ ਇਹਦੀ ਜਗ੍ਹਾ 'ਚ ਉਹਨੇ ਉਰੇ।
ਤੇ ਕੋਲ।
ਆਲੇ ਦੁਆਲੇ ਉਹ ਪੈਂਦੇ ਨੇ ਕੋ- ਕੋਪੇ ਜੇ।
ਹਾਂ
ਰੀਤ ਦੀ ਵਰਦੀ ਵੀ ਪ੍ਰੈਸ ਰਹਿ ਗਈ, ਸਵੇਰ ਪ੍ਰੈਸ ਨਾ ਭੇਜੀ।
ਹਾਂ, ਬਹੁਤ ਕਰਨਾ।
ਵੀਰੇ ਨੂੰ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਹਾਂ।
ਮਹਾਰਾਜ ਰੱਖੇ ਜੀ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਓਕੇ ਜੀ, ਬਾਏ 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 ਬਾਏ।